ਹਾਂਜੀ ਬਾਈ ਜੀ, ਪਹੁੰਚ ਗਏ ਸੀ ਆਪਾਂ ਫਿਰੋਜ਼ਪੁਰ ਮੰਡੀ ਤੇ। ਦੱਸਦੇ ਹਾਂ ਅੱਜ ਦੀ ਕੀ ਅਪਡੇਟ ਰਹੀ ਆ। ਤੇ ਰਸ਼ ਤੁਸੀਂ ਦੇਖ ਹੀ ਸਕਦੇ ਆ, ਪੂਰੀ ਮੰਡੀ ਫੁੱਲ ਆ, ਭਰੀ ਵੀ ਆ। ਤੇ ਇਹ ਚੌਵੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਪੁੱਛਦੇ ਆ ਕੀ ਹਾਲ ਚਾਲ ਆ?
ਕੀ ਭਾ? ਹਾਂ।
ਕੀ ਰੇਟ ਵਿਕਿਆ ਚੂਚੂ ਅੱਜ?
ਚੂਚੂ ਤੀਹ ਪੈਂਤੀ, ਤੀਹ ਪੈਂਤੀ।
ਤੀਹ ਪੈਂਤੀ ਰੁਪਏ ਚੂਚੂ ਵਿਕਿਆ। ਤੇ ਵੇਂਗ- ਵੇਂਗਣੀ?
ਬੈਂਗਣੀ ਵੀਹ ਪੱਚੀ, ਵੀਹ ਪੱਚੀ, ਤੀਹ।
ਵੇਂਗਣੀ ਵੀਹ ਪੱਚੀ। ਤੇ ਆਹ ਵੱਡਾ ਬਤਾਊਂ? ਹਾਂ, ਚਾਲੀ ਰੁਪਏ।
ਭਰਥਾ ਚਾਲੀ ਰੁਪਏ।
ਤੇ ਕੱਦੂ?
ਕੱਦੂ ਪੰਜਾਹ ਵੀ ਵਿਕਿਆ, ਪੰਤਾਲੀ ਵੀ, ਚਾਲੀ ਵੀ, ਜਿਹੋ ਜਿਹਾ ਕੱਦੂ ਉਹੋ ਜਿਹਾ ਭਾਅ।
ਚਾਲੀ ਪੰਤਾਲੀ ਰੁਪਏ। ਤੇ ਜਿਹੜੇ ਰੇਟ ਆ ਇਹ ਸਾਰੇ ਲਿਫਾਫਿਆਂ ਦੇ ਆ, ਕਿਲੋ ਦੋ ਕਿਲੋ ਦੇ ਚੀਜ਼ਾਂ ਦੇ ਰੇਟ ਨਹੀਂ ਗੇ। ਇਹ ਅਪਡੇਟ ਦੇਈਦੀ ਆ, ਕਿਸਾਨਾਂ ਦੀ ਅਪਡੇਟ ਆ। ਤੇ ਇਹ ਕਿਲੋ ਦੋ ਕਿਲੋ ਚੀਜ਼ਾਂ ਦੇ ਰੇਟ ਨਹੀਂ ਗੇ। ਭਿੰਡੀ ਕੀ ਰੇਟ ਵਿਕੀ?
ਭਿੰਡੀ ਪੰਜਾਹ ਰੁਪਏ।
ਪੰਜਾਹ ਰੁਪਏ। ਤੇ ਆ ਪੱਕੀ
ਇਹ ਪੱਕੀ ਭਿੰਡੀ ਹੈ ਪੱਚੀ ਪੱਚੀ ਰੁਪਏ।
ਇਹ ਪੱਚੀ ਰੁਪਏ ਵਿਕੀ ਆ। ਤੇ ਜਿਹੜੀ ਲਵੀ ਭਿੰਡੀ ਆ ਉਹ ਵਿਕੀ ਆ ਪੰਜਾਹ ਰੁਪਏ।
ਕੱਦੂ ਮੋਟਾ ਵਿਕਿਆ ਅੱਠ ਰੁਪਏ।
ਕੱਦੂ ਮੋਟਾ ਵਿਕਿਆ ਅੱਠ ਰੁਪਏ। ਤੇ ਖੀਰਾ?
ਖੀਰਾ ਅਰਬੀ, ਅਰਬੀ। ਖੀਰਾ ਚਾਈਨਾ ਵਿਕਿਆ ਪੈਂਤੀ ਚਾਲੀ।
ਪੈਂਤੀ ਚਾਲੀ ਰੁਪਏ ਚਾਈਨਾ ਖੀਰਾ। ਤੇ
ਅਰਬੀ ਵਿਕੀ ਹੈ ਦਸ ਤੋਂ ਤੇਰਾਂ ਚੌਦਾਂ,
ਦਸ ਤੋਂ ਤੇਰਾਂ ਅ- ਅਰਬੀ ਦਾ ਰੇਟ ਜਮਾਂ ਡਾਊਨ ਹੋ ਗਿਆ, ਦਸ ਤੋਂ ਤੇਰਾਂ ਰੁਪਏ ਰਹਿ ਗਿਆ।
ਦਸ ਤੋਂ ਤੇਰਾਂ।
ਤੇ ਗੋਭੀ ਕੀ ਰੇਟ ਵਿਕੀ? ਗੋਭੀ?
ਕੀ ਭਾ? ਪੰਜਾਹ ਰੁਪਏ, ਪੰਜਾਹ ਰੁਪਏ ਗੋਭੀ, ਪੰਜਾਹ ਰੁਪਏ।
ਗੋਭੀ ਵਿਕੀ ਆ ਪੰਜਾਹ ਰੁਪਏ। ਤੇ ਟਮਾਟਰ?
ਟਮਾਟਰ ਆਪਣੇ ਕੋਲ ਆਇਆ ਨਹੀਂ ਟਮਾਟਰ।
ਟਮਾਟਰ ਆਇਆ ਨਹੀਂਗਾ, ਉਵੇਂ ਤੀਹ ਪੈਂਤੀ ਰੁਪਏ ਭਾਅ ਹੋਊਗਾ।
ਹਾਂ, ਤੀਹ ਪੈਂਤੀ ਰੁਪਏ ਭਾਅ, ਚਾਲੀ ਪੰਤਾਲੀ ਰੁਪਏ।
ਹਾਂ, ਤੇ ਪੇਠਾ? ਚਾਲੀ ਪੰਤਾਲੀ ਰੁਪਏ।
ਆ ਹਾਂ, ਚਾਲੀ ਪੰਤਾਲੀ ਰੁਪਏ ਚੰਗੇ ਟਮਾਟਰ ਦਾ ਭਾਅ।
ਆ ਜਿਹੜਾ ਟਮਾਟਰ ਆ ਇਹ ਚਾਲੀ ਪੰਤਾਲੀ। ਤੇ ਉਹ ਪੇਠਾ, ਪੇਠਾ ਕੀ ਰੇਟ ਵਿਕਿਆ?
ਪੇਠਾ ਸੱਤ ਅੱਠ ਰੁਪਏ।
ਪੇਠਾ ਵਿਕਿਆ ਸੱਤ ਅੱਠ ਰੁਪਏ। ਤੇ ਸ਼ਿਮਲਾ ਮਿਰਚ ਉਹੀ ਨੱਬੇ ਕੁ ਰੁਪਏ ਹੋਣੀ ਆ।
ਹਾਂ,
ਸ਼ਿਮਲਾ ਮਿਰਚ ਸਾਰੀ ਬਾਹਰ ਦੀ ਆਉਂਦੀ ਆ, ਉਹ ਨੱਬੇ ਕੁ ਰੁਪਏ। ਤੇ ਰੇਟ ਆ ਨੰਬਰ ਬੋਲ ਆਪਦਾ,
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਛੱਤੀ ਅਠਾਈ,
ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਛੱਤੀ ਅਠਾਈ, ਤਰੇਹਠ ਨੰਬਰ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਤਰੇਹਠ ਨੰਬਰ।
ਆੜ ਤੇ ਕਿੰਨੇ ਨੰਬਰ ਆ? ਤਰੇਹਠ ਨੰਬਰ ਹੈ, ਗੁਰੂ ਤੇਗ ਬਹਾਦਰ ਤਰੇਹਠ ਨੰਬਰ ਆੜਤ ਆ। ਤੇ ਜਿਹੜੇ ਭਰਾ ਨੇ ਵੀ ਸੌਦਾ ਲਿਆਉਣਾ ਹੁੰਦਾ ਵਾ ਤੇ ਬਾਈ ਹੋਣਾ ਕੋਲੇ ਲਿਆ ਸਕਦੇ ਆ। ਤੇ ਦੂਜਾ ਬਾਈ ਆਹ ਵਾ, ਤੇ ਦੋਨਾਂ ਦੀ ਆੜਤ ਆ। ਤੇ ਤੁਸੀਂ ਜਿਹਨੇ ਵੀ ਭਰਾ ਨੇ ਕਮੈਂਟ ਮੈਸੇਜ ਕਰਦੇ ਹੁੰਦੇ ਆ, ਸੌਦਾ ਲੈ ਕੇ ਆਉਣਾ ਹੁੰਦਾ ਤੇ ਇੱਥੇ ਲੈ ਆਇਆ ਕਰੋ। ਠੀਕ ਆ ਜੀ, ਵੀਡੀਓ ਚੰਗੀ ਲੱਗਦੀ ਹੁੰਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਜੇ ਹੋਰ ਵੀ ਜਾਣਕਾਰੀ ਚਾਹੀਦੀ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਜੇ ਵੱਖਰੀ ਕੋਈ ਖੇਤੀ ਕਰਦਾ ਉਹ ਮੇਰੇ ਨਾਲ ਡੀ ਐਮ ਕਰੋ। ਧੰਨਵਾਦ।